ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। PGI ਚੰਡੀਗੜ੍ਹ ਭਰਤੀ ਸੰਬੰਧੀ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਵੱਖ-ਵੱਖ ਪ੍ਰਕਾਰ ਦੀਆਂ ਪੋਸਟਾਂ ਨੇ, ਸਿੱਧੀ ਇੰਟਰਵਿਊ, ਸਿੱਧੀ ਭਰਤੀ ਹੋਣ ਜਾ ਰਹੀ ਹੈ। ਤਨਖਾਹ ਦੀ ਗੱਲ ਵੀ ਕਰਾਂਗੇ, ਕਿਵੇਂ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ, ਕਿੱਥੇ ਇੰਟਰਵਿਊ ਦੇ ਲਈ ਪਹੁੰਚਣਾ ਹੈ। ਪੂਰੀ ਜਾਣਕਾਰੀ ਲਈ ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ, WhatsApp channel ਵੀ ਹੈਗਾ ਜੀ। ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ ਤੇ ਉੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਜੋ ਪੋਸਟਾਂ ਆਉਂਦੇ ਨੇ, ਉਹਨਾਂ ਦੇ ਐਪਲੀਕੇਸ਼ਨ ਫਾਰਮ ਵਗੈਰਾ ਜਾਂ ਰਿਜ਼ਲਟ ਵਗੈਰਾ ਅਸੀਂ ਉੱਥੇ ਅਪਲੋਡ ਕਰਦੇ ਰਹਿੰਦੇ ਹਾਂ ਜੀ। ਚਲੋ ਹੁਣ ਆਪਾਂ ਨੋਟੀਫਿਕੇਸ਼ਨ ਵੱਲ ਵਧਦੇ ਹਾਂ, ਕਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ PGI ਚੰਡੀਗੜ੍ਹ ਵੱਲੋਂ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈਗਾ ਜੀ Centre of Excellence, Department of Internal Medicine, Post Graduate Institute of Medical Education and Research, Chandigarh ਦੇ ਵੱਲੋਂ 28/10/2025 ਦੀ ਡੇਟ ਦੇ ਵਿੱਚ ਜਾਰੀ ਕੀਤਾ ਗਿਆ ਜੀ। ਨੋਟਿਸ ਜਾਰੀ ਕੀਤਾ ਗਿਆ ਵਾਕ ਇਨ ਇੰਟਰਵਿਊ ਦੇ ਲਈ, ਜੋ ਕਿ ਅੰਡਰ ਨਾਕੋ ਪ੍ਰੋਜੈਕਟ ਦੇ ਅਧੀਨ ਹੈਗਾ ਜੀ। ਇਸ ਦੇ ਵਿੱਚ ਵਾਕ ਇਨ ਇੰਟਰਵਿਊ ਰੱਖੀ ਗਈ ਹੈ, ਜੋ ਕਿ ਹੇਠ ਲਿਖੀਆਂ ਪੋਸਟਾਂ ਦੇ ਵਾਸਤੇ ਹੈਗੀ ਹੈ ਜੀ। ਪ੍ਰੋਜੈਕਟ ਹੈਗਾ ਜੀ, ਫੰਡਡ ਪ੍ਰੋਜੈਕਟ ਹੈ, ਜੋ ਕਿ ਨਾਕੋ ਵੱਲੋਂ ਫੰਡਡ ਪ੍ਰੋਜੈਕਟ ਹੈਗਾ, under entitled "Factor attributed to loss to follow up and opting out among PLHIVs attending ART center in Chandigarh" ਜੀ। ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਪ੍ਰੋਜੈਕਟ ਕੋਆਰਡੀਨੇਟਰ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ। ਸੈਲਰੀ ਦੀ ਗੱਲ ਕਰੀਏ ਤਾਂ 24,100 ਰੁਪਏ ਤਨਖਾਹ ਦਿੱਤੀ ਜਾਵੇਗੀ ਤੇ ਘੱਟੋ ਘੱਟ ਜੋ ਡਿਊਰੇਸ਼ਨ ਦਿੱਤਾ ਗਿਆ ਜੀ, 6 ਮਹੀਨਿਆਂ ਦੇ ਲਈ ਇਹ ਜੋ ਕਿ ਜੌਬ ਹੋਵੇਗੀ ਜੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ post graduate in social science ਦੇ ਵਿੱਚ ਜਾਂ ਸੋਸ਼ਲ ਵਰਕ ਜਾਂ ਸੋਸ਼ੀਓਲੋਜੀ ਜਾਂ ਸਾਈਕੋਲੋਜੀ ਜਾਂ ਪਬਲਿਕ ਹੈਲਥ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਤੇ 3 ਸਾਲ ਦਾ ਐਕਸਪੀਰੀਅੰਸ ਹੋਵੇ ਇਨ HIV, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਨੇਚਰ ਆਫ ਡਿਊਟੀਜ਼ ਇਹਨਾਂ ਵੱਲੋਂ ਮੈਂਸ਼ਨ ਕੀਤੀਆਂ ਹੋਈਆਂ ਹੈਗੀਆਂ ਨੇ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਫੀਲਡ ਇਨਵੈਸਟੀਗੇਟਰ ਦੀ ਪੋਸਟ ਅਨਾਉਂਸ ਕੀਤੀ ਗਈ ਹੈ। ਇਸ ਦੇ ਵਿੱਚ ਪੋਸਟਾਂ ਦੀ ਗਿਣਤੀ 2 ਹੈਗੀ ਹੈ ਤੇ 6 ਮਹੀਨਿਆਂ ਦੇ ਲਈ ਜੋ ਗੱਲ ਕਰੀਏ ਤਾਂ ਇਹ ਰੱਖੇ ਜਾਣੇ ਨੇ ਜੀ ਤੇ 22,000 ਰੁਪਏ ਤਨਖਾਹ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਗ੍ਰੈਜੂਏਸ਼ਨ ਇਨ ਐਂਥਰੋਪੋਲੋਜੀ ਤੇ social science, social work, sociology, psychology, public health ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ, ਯੂਨੀਵਰਸਿਟੀ ਤੋਂ ਕੀਤੀ ਹੋਵੇ। 3 ਸਾਲ ਦਾ ਐਕਸਪੀਰੀਅੰਸ ਇਨ HIV desirable ਹੈ ਜੀ। ਤੇ ਨੇਚਰ ਆਫ ਡਿਊਟੀਜ਼ ਦੀ ਗੱਲ ਕਰੀਏ, overall conduct of the project activities। ਕੁਝ ਜਨਰਲ ਟਰਮ ਐਂਡ ਕੰਡੀਸ਼ਨ ਜੇ ਚੰਗੀ ਤਰ੍ਹਾਂ ਪੜ੍ਹ ਲੈਣੀ ਹੈ। ਕੋਈ TA DA ਨਹੀਂ ਦਿੱਤਾ ਜਾਵੇਗਾ ਇੰਟਰਵਿਊ ਦੇ ਉੱਤੇ ਪਹੁੰਚਣ ਦੇ ਲਈ ਜੀ। ਜਿਹੜੀ ਲੀਵ ਵਗੈਰਾ ਹੋਵੇਗੀ, ਉਹ ਨਾਕੋ ਰੂਲਸ ਦੇ ਅਕੋਰਡਿੰਗ ਹੋਵੇਗੀ ਫॉर ਪ੍ਰੋਜੈਕਟ ਸਟਾਫ ਦੀ ਗੱਲ ਕਰੀਏ। ਤੇ ਨੈਕਸਟ ਵਾਕ ਇਨ ਇੰਟਰਵਿਊ ਕਿੱਥੇ ਰੱਖੀ ਗਈ ਹੈ, ਤੁਹਾਨੂੰ ਦੱਸ ਦਈਏ 3/11/2025 ਨੂੰ ਸਵੇਰੇ 10 ਵਜੇ, ਰੂਮ ਨੰਬਰ 2025, Art Centre, second floor, B block, new OPD complex, PGIMER Chandigarh ਵਿਖੇ ਇੰਟਰਵਿਊ ਰੱਖੀ ਗਈ ਹੈ। ਸਾਰੇ ਦਸਤਾਵੇਜ਼ ਜਿਵੇਂ ਓਰੀਜਨਲ ਤੁਹਾਡੀਆਂ mark sheet, certificates, self attested photocopies and required document ਜੋ ਡੇਟ ਆਫ ਇੰਟਰਵਿਊ ਦੇ ਉੱਤੇ ਚਾਹੀਦੇ ਨੇ, ਉਹ ਲੈ ਕੇ ਜਾਣੇ ਹੈਗੇ ਨੇ ਤੁਸੀਂ ਇੰਟਰਵਿਊ ਦੇ ਉੱਤੇ ਜਦੋਂ ਪਹੁੰਚਣਾ ਹੈਗਾ। ਐਲੀਜੀਬਿਲਟੀ ਉਦੋਂ ਹੀ ਮੰਨੀ ਜਾਵੇਗੀ ਜਦੋਂ ਵੈਰੀਫਿਕੇਸ਼ਨ ਆਫ ਡਾਕੂਮੈਂਟਸ ਦੀ ਹੋਵੇਗੀ ਜੀ। ਤੇ work station for above mentioned post ਦੇ ਕਿੱਥੇ ਹੋਵੇਗਾ ਜੀ? Art Centre, DOPD complex, PGIMER Chandigarh ਵਿਖੇ ਹੋਵੇਗਾ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਆਫੀਸ਼ੀਅਲ ਨੰਬਰ 0172 2741425, 828448 03151 ਦੇ ਉੱਤੇ ਸੰਪਰਕ ਕਰ ਸਕਦੇ ਹੋ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।